ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਇਹ ਨੇ ਜੀ ਹੱਥ ਦੀਆਂ ਵੱਟੀਆਂ ਹੋਈਆਂ ਸੇਵੀਆਂ। ਇਹਨਾਂ ਦੀ ਅਗਰ ਮੈਂ ਗੱਲ ਕਰਾਂ ਤੇ ਜ਼ਿਆਦਾਤਰ ਸਾਰੇ ਫੈਮਿਲੀ ਮੈਂਬਰ ਪਹਿਲਾਂ ਇਹ ਸੇਵੀਆਂ ਬਣਾਉਂਦੇ ਹੁੰਦੇ ਸੀ ਮਿੱਠੇ ਦੇ ਤੌਰ 'ਤੇ। ਅਗਰ ਆਪ ਮਿੱਠਾ ਖਾਣਾ ਹੁੰਦਾ ਸੀ ਤਾਂ ਵੀ, ਅਗਰ ਕੋਈ ਘਰ ਦੇ ਵਿੱਚ ਪ੍ਰਾਹੁਣਾ ਆਉਂਦਾ ਸੀ ਤਾਂ ਵੀ ਇਹ ਸੇਵੀਆਂ ਬਣਾਈਆਂ ਜਾਂਦੀਆਂ ਸੀ। ਪਰ ਹੁਣ ਇਹਨਾਂ ਦਾ ਰਿਵਾਜ ਥੋੜ੍ਹਾ ਜਿਹਾ ਘੱਟਦਾ ਜਾ ਰਿਹਾ। ਵੱਟੀਆਂ ਤਾਂ ਹੁਣ ਵੀ ਜਾਂਦੀਆਂ ਮਗਰ ਬਹੁਤ ਘੱਟ ਫੈਮਿਲੀ ਮੈਂਬਰ ਜਿਹੜੇ ਇਹਨਾਂ ਨੂੰ ਵੱਟਦੇ ਆ। ਜ਼ਿਆਦਾਤਰ ਤਾਂ ਕਹਿੰਦੇ ਜੀ ਉਹ 10 ਰੁਪਏ ਦਾ ਪੈਕਟ ਆਉਂਦਾ ਦੂਸਰਾ, ਉਹ ਬਣਾਓ ਅਤੇ ਉਹ ਵਧੀਆ ਰਹਿੰਦਾ। ਅਤੇ ਅਗਰ ਮੈਂ ਗੱਲ ਕਰਾਂ, ਸਾਨੂੰ ਪਰ ਆਪੋ ਆਪਣੀ ਪਸੰਦ ਹੋ ਜਾਂਦੀ ਹੈ, ਸਾਨੂੰ ਇਹ ਸੇਵੀਆਂ ਪਸੰਦ ਆ ਜੀ। ਅਸੀਂ ਜ਼ਿਆਦਾਤਰ ਇਹ ਕੋਈ ਮਹਿਮਾਨ ਆਉਂਦਾ ਤਾਂ ਵੀ ਇਹ ਸੇਵੀਆਂ ਬਣਾਈ ਦੀਆਂ, ਅਗਰ ਆਪਣਾ ਮਿੱਠਾ ਖਾਣ ਨੂੰ ਦਿਲ ਕਰਦਾ ਤਾਂ ਵੀ ਇਹ ਸੇਵੀਆਂ ਬਣਾਈ ਦੀਆਂ। ਇਹ ਬਿਨਾਂ ਦੁੱਧ ਤੋਂ ਵੀ ਬਣ ਜਾਂਦੀਆਂ ਅਤੇ ਦੁੱਧ ਵਾਲੀਆਂ ਵੀ ਬਣ ਜਾਂਦੀਆਂ। ਕਮੈਂਟ ਕਰਕੇ ਦੱਸਿਓ ਜੀ ਕਿਹਨਾਂ ਕਿਹਨਾਂ ਭੈਣ ਭਰਾਵਾਂ ਨੂੰ ਇਹ ਸੇਵੀਆਂ ਪਸੰਦ ਆ ਜੀ ਅਤੇ ਕਿਹਨਾਂ ਥਾਵਾਂ 'ਤੇ ਵੱਟੀਆਂ ਜਾਂਦੀਆਂ ਹੁਣ ਵੀ, ਕਿਹਨਾਂ ਕਿਹਨਾਂ ਦੇ ਰਿਵਾਜ ਹੈ ਅਜੇ ਵੀ। ਧੰਨਵਾਦ ਜੀ।